ਨਸ਼ਾ ਵੇਚਣ ਵਾਲਿਆਂ, ਤੁਹਾਡਾ ਕੱਖ ਨਾ ਰਹੇ।
ਕਿਰਪਾ ਕਰਕੇ
ਵਾਲਮੀਕੀ ਸ਼ਕਤੀ! ਵਾਲਮੀਕੀ ਸ਼ਕਤੀ! ਵਾਲਮੀਕੀ ਸ਼ਕਤੀ! ਜੈ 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 ਭੀਮ! ਜੈ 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 ਭੀਮ! ਜੈ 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 ਭੀਮ! ਨਸ਼ਾ ਵੇਚਣ ਵਾਲੇ, ਤੁਹਾਡਾ ਕੱਖ ਨਾ ਰਹੇ। ਨਸ਼ਾ ਵੇਚਣ ਵਾਲੇ, ਤੁਹਾਡਾ ਕੱਖ ਨਾ ਰਹੇ।
ਯੂਥ ਲੀਗ ਦੇ ਚੇਅਰਮੈਨ ਨੇ ਇਹ ਮਨਿੰਦਰ ਮਹਾਜਨ ਦੇ ਪੁਤਲੇ ਨੂੰ, ਜਿਹੜਾ ਕਿ ਸਾਨੂੰ ਸੰਵਿਧਾਨਿਕ ਹੱਕ ਮਿਲਿਆ। ਸਾਥੀਓ, ਜਦੋਂ ਵੀ ਕੋਈ ਪੁਲਿਸ ਅਫਸਰ ਜਾਂ ਕੋਈ ਆਮ ਸ਼ਹਿਰੀ ਜਾਂ ਕੋਈ ਲੀਡਰ
ਘੇਰਾ ਖੋਲੋ।
ਮੁਰਦਾਬਾਦ, ਮੁਰਦਾਬਾਦ!
ਕਾਲੀ ਭੇਡ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਆਮ ਬੰਦੇ ਤੇ ਆਮ ਬੱਚਿਆਂ ਤੇ ਵੱਡੇ ਪੱਧਰ ਦੇ ਪੁਲਿਸ ਪਰਚੇ ਦਰਜ ਕੀਤੇ, ਪਰ ਉਹ ਮੈਕਸਿਮਮ ਇਹਨਾਂ ਨੂੰ ਬੇਨਤੀ ਕਰਦਾ ਸਾਂ ਸਰਦਾਰ ਸ਼੍ਰੀਨਾਥ ਸਿੰਘ ਵੀ ਭਾਈ ਕਰਤੂਤਾਂ ਤੋਂ ਸੁਧਾਰ ਆਪਣੀਆਂ ਆਦਤਾਂ 'ਚ ਸੁਧਾਰ ਕਰ।
ਅੱਗੇ ਨੂੰ ਕਰੋ ਥੋੜ੍ਹਾ ਜਿਹਾ ਇਹਨੂੰ, ਪੁਤਲੇ ਨੂੰ। ਪੁਤਲੇ ਨੂੰ ਅੱਗੇ ਕਰੋ। ਆ ਇੱਥੇ ਆ।
ਪਰ ਉਹ ਐਡਾ ਹੰਕਾਰੀ ਅਫਸਰ, ਉਹ ਐਡਾ ਹੰਕਾਰੀ ਅਫਸਰ, ਪੁਲਿਸ ਦੀ ਵਰਦੀ ਦੇ ਵਿੱਚ ਉਹ ਕਿਸੇ ਸਮੇਂ ਦੀ ਜਾਂ ਕਿਸੇ ਬੰਦੇ ਦੀ ਪਰਵਾਹ ਨਹੀਂ ਕਰਦਾ ਰਿਹਾ। ਔਰ ਅਸੀਂ ਧੰਨਵਾਦੀ ਹਾਂ ਡੀਆਈਜੀ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਜੀ ਦਾ, ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦਾ, ਧੰਨਵਾਦੀ ਅਸੀਂ ਇੰਟੈਲੀਜੈਂਸ ਵਾਲਿਆਂ ਦਾ, ਜਿਨ੍ਹਾਂ ਦੀ ਵਧੀਆ ਪੱਕੀ ਸੋਚ ਨੇ ਅੱਜ ਇਸ ਬੇਵਕੂਫ ਅਫਸਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਸਾਥੀਓ, ਆਮ ਤੌਰ ਤੇ ਕਿਹਾ ਜਾਂਦਾ ਕਿ ਅਫਸਰ ਜਿਹੜਾ ਨਸ਼ਾ ਨਹੀਂ ਵਿਕਾਉਂਦੇ, ਪਰ ਡੀਆਈਜੀ ਬਾਰਡਰ ਰੇਂਜ ਸਰਦਾਰ ਸੁੰਦਰ ਸਿੰਘ ਜੀ ਨੇ ਇਹ ਸਾਬਤ ਕਰ ਦਿੱਤਾ ਵੀ ਮਾਝੇ ਦੇ ਵਿੱਚ ਜਿਹੜਾ ਕੋਈ ਪੁਲਿਸ ਅਫਸਰ ਮਾੜੀ ਕਰਤੂਤ ਕਰਦਾ, ਆਪਣੀ ਵਰਦੀ ਦਾ ਮਾੜਾ ਫਾਇਦਾ ਚੱਕਦਾ, ਉਹਦੇ ਤੇ ਉਹਨਾਂ ਦੀ ਬਾਜ ਅੱਗੇ ਹੱਥ ਹੈਗੀ ਜੋ। ਅਸੀਂ ਇਸ ਚੀਜ਼ ਨਾਲ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਬਈ ਉਹਨਾਂ ਨੇ ਇਸ ਬੇਵਕੂਫ ਕਾਲੀ ਭੇਡ ਅਫਸਰ ਨੂੰ ਜਲਦੀ ਕਬਜ਼ੇ 'ਚ ਲੈ ਲਿਆ। ਔਰ ਅਸੀਂ ਇਹ ਵੀ ਮੰਗ ਕਰਦੇ ਹਾਂ, ਇਹਦੀਆਂ ਜਿਹੜੀ ਬਣਾਈ ਜਾਇਦਾਦ ਹੈ, ਉਹਦੇ ਵੱਡੇ ਪੱਧਰ ਤੇ ਆਈਬੀ ਕੋਲੋਂ ਸੀਬੀਆਈ ਕੋਲੋਂ ਇਨਕੁਆਇਰੀ ਕਰਾਈ ਜਾਵੇ, ਕਿਉਂਕਿ ਆਮ ਤੌਰ ਤੇ ਹੋਇਆ ਕਿ ਇਹਨਾਂ ਦੀਆਂ ਜਿਹੜੀਆਂ ਫਾਈਲਾਂ ਥੱਲੋਂ ਬੈਠੇ ਪੈ ਜਾਂਦੀਆਂ। ਔਰ ਜੇ ਇਸ ਵਾਸਤੇ ਵਿੱਚ ਸੀਆਈਡੀ ਦੇ ਪ੍ਰਸ਼ਾਸਨ ਵਿੱਚ ਮੌਜੂਦ ਹੈ, ਅਸੀਂ ਬੇਨਤੀ ਕਰਦੇ ਹਾਂ ਵੀ ਇਹਦੀ ਚਲ ਔਰ ਅਚਲ ਜਾਇਦਾਦ ਦਾ ਜਿਹੜਾ ਬਿਊਰਾ ਜਲਦੀ ਇਕੱਠਾ ਕਰਕੇ ਇਹਦੀ ਜਾਇਦਾਦ ਨੂੰ ਜ਼ਬਤ ਕੀਤਾ ਜਾਵੇ।
ਇੰਨੇ ਸ਼ਬਦ ਕਹਿੰਦਾ ਹੋਇਆ ਮੈਂ ਬੇਨਤੀ ਕਰਾਂ।
ਅਜਿਹੇ ਕਰਪਟ ਅਫਸਰ ਤੇ, ਅਜਿਹੇ ਭ੍ਰਿਸ਼ਟ ਅਫਸਰ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਆਸ ਕਰਦਾ ਪੰਜਾਬ ਸਰਕਾਰ ਜਿਹੜੀ ਬਵਿੰਦਰ ਮਹਾਜਨ ਦੀ ਜਾਇਦਾਦ ਆ, ਉੱਤੇ ਇੱਕ ਕਮੇਟੀ ਗਠਿਤ ਕਰੇ, ਉਹਨੂੰ ਕੁਰਕ ਕਰੇ। ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ਿਆਂ ਨੇ ਖਾ ਲਈ ਹੈ, ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਆਪਣਾ ਭਵਿੱਖ ਗੁਆ ਚੁੱਕੀ ਹੈ, ਉਹਨਾਂ ਦੇ ਇਲਾਜ ਵਾਸਤੇ ਜਾਂ ਫਿਰ ਪੰਜਾਬ ਸਰਕਾਰ ਉਹਨਾਂ ਪਰਿਵਾਰਾਂ ਦੀ ਮਾਲੀ ਮਦਦ ਕਰੇ, ਕਿਉਂਕਿ ਪੰਜਾਬ ਦੇ ਵਿੱਚ ਉਦੋਂ ਤੱਕ ਨਸ਼ਿਆਂ ਨੂੰ ਠੱਲ੍ਹ ਨਹੀਂ ਪਊਗੀ ਪੰਜਾਬ ਸਰਕਾਰ ਜਦੋਂ ਤੱਕ ਨਸ਼ੇ ਤਸਕਰਾਂ ਦੀ ਜਾਇਦਾਦ ਕੁਰਕ ਕਰਕੇ ਉਹਨਾਂ ਪਰਿਵਾਰਾਂ ਦੇ ਹਵਾਲੇ ਕਰੇ। ਸਾਥੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ।
ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਪੁਲਿਸ ਦੀ ਵਰਦੀ ਵਿੱਚ ਕਾਲੀ ਭੇਡ ਮੁਰਦਾਬਾਦ! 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 ਪੁਲਿਸ ਦੀ ਵਰਦੀ ਦੇ ਵਿੱਚ ਕਾਲੀ ਭੇਡ ਮੁਰਦਾਬਾਦ! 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 ਬਵਿੰਦਰ ਮਹਾਜਨ ਮੁਰਦਾਬਾਦ! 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 ਬਵਿੰਦਰ ਮਹਾਜਨ ਮੁਰਦਾਬਾਦ! ਮੁਰਦਾਬਾਦ! ਬਵਿੰਦਰ ਮਹਾਜਨ ਮੁਰਦਾਬਾਦ! ਮੁਰਦਾਬਾਦ! ਬਵਿੰਦਰ ਮਹਾਜਨ ਮੁਰਦਾਬਾਦ! ਹੁਣ।